ਕਾਂਡ ਦੋ, ਸਮਾਨਿਆਂ ਸੰਗ। ਉਸ ਦਿਨ ਸ਼ਾਮ ਤੱਕ ਉਹ ਸਮਾਨਿਆਂ ਨੂੰ ਜਾ ਮਿਲੇ ਤੇ ਉਹਨਾਂ ਦੀ ਸੰਗਤ ਤੇ ਓਟ ਲਈ ਬਿਨੈ ਕੀਤੀ। ਉਹ ਸਵੀਕਾਰ ਕੀਤੇ ਗਏ। ਸਿਧਾਰਥ ਨੇ ਆਪਣੇ ਕੱਪੜੇ ਸੜਕ ਤੇ ਹੀ ਇੱਕ ਗਰੀਬ ਬ੍ਰਾਹਮਣ ਨੂੰ ਦੇ ਦਿੱਤੇ। ਆਪ ਨਿਰੀ ਲੰਗੋਟੀ ਤੇ ਮਿੱਟੀ ਰੰਗੀ ਚਾਦਰ ਰੱਖ ਲਈ। ਉਹ ਦਿਨ ਵਿੱਚ ਕੇਵਲ ਇੱਕੋ ਵੇਲੇ ਖਾਂਦਾ। ਉਸਨੇ ਕਦੇ ਭੋਜਨ ਨਹੀਂ ਸੀ ਪਕਾਇਆ। ਉਹ ਚੌਦਾਂ ਦਿਨ ਭੁੱਖਾ ਰਿਹਾ। ਉਸਨੇ ਅਠਾਈ ਦਿਨ ਵਰਤ ਰੱਖਿਆ। ਉਸ ਦੀਆਂ ਲੱਤਾਂ ਸੁੱਕੇ ਕਾਨੇ ਵਰਗੀਆਂ ਹੋ ਗਈਆਂ ਤੇ ਹੜਬਾਂ ਨਿਕਲ ਆਈਆਂ। ਉਸ ਦੀਆਂ ਵਿਸ਼ਾਲ ਅੱਖਾਂ ਅਜੀਬ ਸੁਪਨੇ ਦਰਸਾ ਰਹੀਆਂ ਸਨ। ਉਸ ਦੀਆਂ ਪਤਲੀਆਂ ਉਂਗਲੀਆਂ ਦੇ ਨਹੁੰ ਵਧ ਕੇ ਲੰਮੇ ਹੋ ਗਏ। ਉਸ ਦੀ ਠੋਡੀ ਤੇ ਖੁਸ਼ਕ ਖਰਦਰੀ ਜਿਹੀ ਦਾੜ੍ਹੀ ਆ ਗਈ। ਜਦ ਉਸ ਦੇ ਕੋਈ ਇਸਤਰੀ ਮੱਥੇ ਲੱਗਦੀ ਤਾਂ ਉਸ ਦੀ ਝਾਕਣੀ ਬਰਫ਼ ਵਾਂਗ ਠੰਡੀ ਹੋ ਜਾਂਦੀ। ਜਦ ਸੋਹਣੇ-ਸੋਹਣੇ ਕੱਪੜਿਆਂ ਵਾਲੇ ਲੋਕਾਂ ਦੇ ਸ਼ਹਿਰਾਂ ਵਿੱਚੋਂ ਲੰਘਦਾ ਤਾਂ ਉਸ ਦੇ ਬੁੱਲ੍ਹ ਘਿਰਣਾ ਨਾਲ ਮਰੋੜੇ ਜਾਂਦੇ। ਉਹ ਵੇਖਦਾ ਵਪਾਰੀਆਂ ਨੂੰ ਸੌਦੇਬਾਜ਼ੀ ਕਰਦਿਆਂ, ਵੇਖਦਾ ਰਾਜਕੁਮਾਰਾਂ ਨੂੰ ਸ਼ਿਕਾਰ 'ਤੇ ਜਾਂਦਿਆਂ, ਮਾਤਮੀ ਲੋਕਾਂ ਨੂੰ ਵਿਰਲਾਪ ਕਰਦਿਆਂ, ਵੇਸ਼ਵਾਵਾਂ ਨੂੰ ਜਿਸਮ ਵੇਚਦਿਆਂ, ਚਿਕਿਤਸਕਾਰਾਂ ਨੂੰ ਰੋਗੀਆਂ ਦੀ ਸੇਵਾ ਕਰਦਿਆਂ, ਪੁਰੋਹਿਤਾਂ ਨੂੰ ਖੇਤੀ ਬੀਜਣ ਦਾ ਮਹੂਰਤ ਲੱਭਦਿਆਂ, ਪ੍ਰੇਮੀਆਂ ਨੂੰ ਪ੍ਰੇਮ ਕਰਦਿਆਂ, ਮਾਵਾਂ ਨੂੰ ਬੱਚਿਆਂ ਨੂੰ ਲਾਡ ਲਡਾਉਂਦਿਆਂ। ਪਰ ਉਸ ਲਈ ਇਹ ਸਭ ਕੁਝ ਰਾਹ ਜਾਂਦਿਆਂ ਦੀ ਝਾਤ ਬਰਾਬਰ ਵੀ ਨਹੀਂ ਸੀ। ਸਭ ਕੂੜ ਸੀ। ਹਰ ਚੀਜ਼ ਵਿੱਚੋਂ ਝੂਠ ਦੀ ਦੁਰਗੰਧ ਆ ਰਹੀ ਸੀ। ਇਹ ਸਾਰੇ ਇੰਦਰੀਆਂ ਖੁਸ਼ੀ ਤੇ ਸੁਹੱਪਣ ਦੇ ਛਲ ਸਨ। ਸਭ ਨੇ ਅੰਤ ਨੂੰ ਨਾਸ਼ਵੰਤ ਹੋਣਾ ਹੈ। ਦੁਨੀਆ ਉਸ ਨੂੰ ਕੌੜੀ ਲੱਗਦੀ ਤੇ ਜ਼ਿੰਦਗੀ ਇੱਕ ਪੀੜਾ। ਸਿਧਾਰਥ ਦਾ ਇੱਕੋ ਟੀਚਾ ਸੀ, ਸੱਖਣਾ ਹੋ ਜਾਣਾ। ਪਿਆਸ, ਲਾਲਸਾ, ਸੁਫਨਿਆਂ, ਹਰਖ ਸੋਗ ਤੋਂ ਮੁਕਤ ਹੋ ਜਾਣਾ। ਆਪਾ ਮਾਰਨ ਲਈ ਤੇ ਆਪਾ ਰਹਿਤ ਹੋ ਸੱਖਣੇ ਦਿਲ ਦੀ ਸ਼ਾਂਤੀ ਤੇ ਸੁੱਚੀਆਂ ਸੋਚਾਂ ਮਾਣਨ ਲਈ। ਉਹ ਜਾਣਦਾ ਸੀ, ਜਦ ਆਪਾ ਜਿੱਤਿਆ ਗਿਆ, ਹਉ ਮਿਟ ਗਈ, ਮਨ ਤਰੰਗਾਂ ਤੇ ਇੱਛਾਵਾਂ ਚੁੱਪ ਕਰ ਗਈਆਂ, ਤਾਂ ਅਖੀਰ ਮਨੁੱਖ ਦਾ ਅੰਦਰਲਾ, ਜੋ ਹੁਣ ਆਪਾ ਨਹੀਂ, ਜ਼ਰੂਰ ਜਾਗਦਾ ਹੈ। ਇਹ ਸੀ ਮਹਾਨ ਭੇਦ। ਸਿਧਾਰਥ ਚੁੱਪਚਾਪ ਅੱਤ ਦੀ ਪੀੜ ਤੇ ਪਿਆਸ ਨਾਲ ਕੜਕਦੀ ਧੁੱਪ ਵਿੱਚ ਖੜ੍ਹਾ ਤਪ ਕਰਨ ਲੱਗਾ। ਜਦ ਤੱਕ ਉਸ ਨੂੰ ਪੀੜ ਤੇ ਪਿਆਸ ਲੱਗਣੋਂ ਹਟ ਨਾ ਗਏ, ਉਹ ਉਸੇ ਤਰ੍ਹਾਂ ਖੜ੍ਹਾ ਰਿਹਾ। ਉਹ ਮੀਂਹ ਵਿੱਚ ਅਡੋਲ ਖੜੋਤਾ। ਪਾਣੀ ਕੇਸਾਂ ਵਿੱਚੋਂ ਦੀ ਹੋ ਉਸ ਦੇ ਠੰਡੇ ਜਿਸਮ ਵਿੱਚ, ਮੋਢਿਆਂ ਵਿੱਚ, ਚੂਲੇ ਤੇ ਲੱਤਾਂ ਤੇ ਟਪਕਦਾ, ਪਰ ਯੋਗੀ ਖੜ੍ਹਾ ਰਿਹਾ ਜਦ ਤੱਕ ਉਸ ਦੇ ਮੋਢੇ ਤੇ ਲੱਤਾਂ ਠਰਨੋਂ ਹਟ ਨਾ ਗਏ, ਜਦ ਤੱਕ ਉਹ ਚੁੱਪ ਨਾ ਹੋਏ, ਜਦ ਤੱਕ ਉਹ ਸ਼ਾਂਤ ਨਾ ਹੋਏ। ਚੁੱਪਚਾਪ ਉਹ ਕੰਡਿਆਂ ਉੱਤੇ ਲੇਟ ਗਿਆ। ਪੀੜ ਕਰਦੀ ਖਲੜੀ ਵਿੱਚੋਂ ਲਹੂ ਦੇ ਤੁਪਕੇ ਚੋਂਦੇ ਜ਼ਖਮ ਬਣ ਗਏ। ਸਿਧਾਰਥ ਹਠ ਵਿੱਚ ਅਹਿਲ ਰਿਹਾ ਜਦ ਤੱਕ ਲਹੂ ਵਗਣਾ ਬੰਦ ਨਾ ਹੋਇਆ, ਜਦ ਤੱਕ ਹੋਰ ਚੋਭਾਂ ਨਹੀਂ ਸਨ ਭਾਸਦੀਆਂ, ਹੋਰ ਚੀਸ ਨਹੀਂ ਸੀ ਪੈਂਦੀ। ਸਿਧਾਰਥ ਨੇ ਸਿੱਧਾ ਬੈਠ ਪ੍ਰਾਣਾਯਾਮ ਕਰਨਾ ਸਿੱਖਿਆ।
ਸਵਾਸ ਹੌਲੇ ਕਰਨੇ, ਘੱਟ ਕਰਨੇ, ਸਾਹ ਲੈਂਦੇ ਮਲੂਮ ਨਾ ਹੋਣ ਦੇਣਾ ਤੇ ਇਸ ਨੂੰ ਰੋਕਣਾ ਸਿੱਖਿਆ। ਅਭਿਆਸ ਕਰਦਾ ਉਹ ਸਿੱਖ ਗਿਆ। ਅੰਦਰ ਸਾਹ ਲੈਂਦਿਆਂ ਦਿਲ ਦੀ ਟਪ-ਟਪ ਨੂੰ ਹੌਲਾ ਕਰਨਾ, ਦਿਲ ਦੀ ਧੜਕਣ ਨੂੰ ਘੱਟ ਕਰਨਾ, ਇੱਥੋਂ ਤੱਕ ਕਿ ਧੜਕਣ ਬਹੁਤ ਥੋੜ੍ਹੀ ਰਹਿ ਜਾਂਦੀ ਤੇ ਮਸਾਂ ਹੀ ਹੋਰ ਹੁੰਦੀ। ਸਭ ਤੋਂ ਬਜ਼ੁਰਗ ਸਮਾਨਿਆਂ ਦੀ ਸਿੱਖਿਆ ਹੇਠ ਸਿਧਾਰਥ ਨੇ ਉਹਨਾਂ ਦੇ ਨੇਮਾਂ ਅਨੁਸਾਰ ਸਵੈ ਤਿਆਗ ਦਾ ਤੇ ਯੋਗ ਦਾ ਅਭਿਆਸ ਕੀਤਾ। ਬਾਂਸਾਂ ਦੇ ਜੰਗਲ ਉੱਪਰ ਬਗਲਾ ਉੱਡਦਾ ਆਇਆ ਤੇ ਸਿਧਾਰਥ ਨੇ ਉਸ ਨੂੰ ਆਪਣੀ ਆਤਮਾ ਵਿੱਚ ਸਮਾ ਲਿਆ। ਜੰਗਲਾਂ ਤੇ ਪਹਾੜਾਂ ਉੱਪਰ ਉੱਡਿਆ, ਆਪ ਬਗਲਾ ਹੋ ਗਿਆ, ਮੱਛੀਆਂ ਖਾਧੀਆਂ, ਬਗਲੇ ਦੀ ਭੁੱਖ ਸਹੀ, ਬਗਲੇ ਦੀ ਬੋਲੀ ਬੋਲੀ ਤੇ ਬਗਲੇ ਦੀ ਹੀ ਮੌਤ ਮਰਿਆ। ਜੇ ਰੇਤਲੇ ਕੰਢੇ ਤੇ ਮੁਰਦਾ ਗਿੱਦੜ ਪਿਆ ਵੇਖਿਆ ਤਾਂ ਸਿਧਾਰਥ ਦੀ ਆਤਮਾ ਇਸ ਦੀ ਲੋਥ ਅੰਦਰ ਖਿਸਕ ਗਈ। ਉਹ ਮੁਰਦਾ ਗਿੱਦੜ ਬਣ ਗਿਆ, ਕੰਢੇ ਪਿਆ ਰਿਹਾ, ਫੁੱਲ ਗਿਆ, ਸੜਦਾ, ਬਦਬੂ ਮਾਰਦਾ, ਵਿਗੜ ਗਿਆ, ਲੱਕੜ ਬੱਗਿਆਂ ਉਸ ਨੂੰ ਪਾੜ ਦਿੱਤਾ, ਗਿੱਧਾਂ ਨੇ ਉਸ ਨੂੰ ਖਾਧਾ, ਹੱਡੀਆਂ ਦਾ ਢਾਂਚਾ ਰਹਿ ਗਿਆ, ਮਿੱਟੀ ਹੋ ਗਿਆ ਤੇ ਅੰਤ ਹਵਾ ਵਿੱਚ ਰਲ ਗਿਆ। ਫਿਰ ਸਿਧਾਰਥ ਦੀ ਆਤਮਾ ਮਰੀ, ਸੜੀ, ਮਿੱਟੀ ਹੋਈ ਹੋਈ ਜੂਨ ਦੇ ਔਖੇ-ਔਖੇ ਚੱਕਰ ਦੇ ਤਜਰਬੇ ਕਰਕੇ ਮੁੜੀ। ਉਹ ਸ਼ਿਕਾਰੀ ਦੇ ਵਿੱਥ ਆ ਜਾਣ ਵਾਂਗ ਬੜਾ ਰਹਿ ਗਿਆ। ਨਵੀਂ ਪਿਆਸ ਨਾਲ ਉਡੀਕਦਾ ਰਿਹਾ, ਇਹ ਜਾਣਨ ਲਈ ਕਿ ਕਿੱਥੇ ਜ਼ਿੰਦਗੀ ਦੇ ਗੇੜ ਦਾ ਅੰਤ ਹੁੰਦਾ ਹੈ, ਕਾਰਨਾਂ ਦਾ ਕਿੱਥੇ ਅੰਤ ਹੁੰਦਾ ਹੈ ਤੇ ਦੁੱਖ ਰਹਿਤ ਅਨੰਤ ਤੇ ਨਾਦ ਦਾ ਕਿੱਥੋਂ ਆਰੰਭ ਹੁੰਦਾ ਹੈ। ਉਸ ਨੇ ਆਪਣੀਆਂ ਵਾਸ਼ਨਾਵਾਂ ਮਾਰ ਦਿੱਤੀਆਂ, ਉਸ ਨੇ ਯਾਦ ਮਾਰ ਲਈ। ਉਹ ਆਪੇ ਵਿੱਚੋਂ ਖਿਸਕ ਹਜ਼ਾਰਾਂ ਵੱਖਰੇ ਵੱਖਰੇ ਰੂਪਾਂ ਵਿੱਚ ਚਲਾ ਜਾਂਦਾ। ਉਹ ਪਸ਼ੂ, ਲਾਸ਼, ਪੱਥਰ, ਲੱਕੜ, ਪਾਣੀ ਬਣਦਾ ਤੇ ਹਰ ਵੇਰ ਉਹ ਨਵਾਂ ਹੋ ਜਾਂਦਾ। ਸੂਰਜ ਚੰਦਰਮਾ ਚੜ੍ਹਦੇ ਤੇ ਉਹ ਮੁੜ ਆਪੇ ਵਿੱਚ ਆ ਜਾਂਦਾ। ਜੀਵਨ ਗੇੜ ਦੀਆਂ ਪੀਂਘਾਂ ਝੂਟਦਾ, ਪਿਆਸ ਅਨੁਭਵ ਕਰਦਾ, ਪਿਆਸ ਤੇ ਜਿੱਤ ਪਾਉਂਦਾ ਤੇ ਫਿਰ ਹੋਰ ਨਵੀਂ ਪਿਆਸ ਅੰਦਰ ਉੱਠ ਪੈਂਦੀ। ਸਿਧਾਰਥ ਨੇ ਸਮਾਨਿਆਂ ਤੋਂ ਬਹੁਤ ਕੁਝ ਸਿੱਖਿਆ। ਉਸ ਨੇ ਆਪਾ ਗਵਾਉਣ ਦੇ ਕਈ ਢੰਗ ਸਿੱਖੇ। ਪੀੜਾਂ ਰਾਹੀਂ ਮਨ ਮਰਜ਼ੀ ਨਾਲ ਮੁਸੀਬਤ ਝੱਲ, ਭੁੱਖ, ਪਿਆਸ ਤੇ ਥਕਾਵਟ ਰਾਹੀਂ ਪੀੜਾਂ ਜਿੱਤ ਉਹ ਸਵੈ ਤਿਆਗ ਦੇ ਰਾਹ ਤੇ ਟੁਰਦਾ ਗਿਆ। ਉਹ ਸਮਾਧੀਆਂ ਅਥਵਾ ਧਿਆਨ ਮਾਰਗ ਰਾਹੀਂ ਮਨ ਨੂੰ ਸਾਰੇ ਪਰਛਾਵਿਆਂ ਤੋਂ ਖਾਲੀ ਕਰਕੇ ਇਸ ਰਾਹ ਤੇ ਚੱਲਦਾ ਗਿਆ। ਇਹਨਾਂ ਤੇ ਹੋਰ ਰਾਹਾਂ ਤੇ ਉਸ ਨੇ ਸਫ਼ਰ ਕਰਨਾ ਸਿੱਖਿਆ। ਹਜ਼ਾਰਾਂ ਵੇਰ ਉਸ ਨੇ ਆਪਾ ਗਵਾਇਆ ਤੇ ਕਈ-ਕਈ ਦਿਨ ਲਗਾਤਾਰ ਉਹ ਆਪੇ ਤੋਂ ਬਾਹਰ ਰਿਹਾ। ਇਹ ਰਾਹ ਉਸ ਨੂੰ ਆਪੇ ਤੋਂ ਦੂਰ ਭਾਵੇਂ ਲੈ ਗਏ, ਪਰ ਅੰਤ ਵਿੱਚ ਹਮੇਸ਼ਾ ਉੱਥੇ ਹੀ ਮੋੜ ਲਿਆਏ। ਭਾਵੇਂ ਸਿਧਾਰਥ ਹਜ਼ਾਰਾਂ ਵੇਰ ਆਪੇ ਤੋਂ ਭੱਜ ਉੱਠਿਆ, ਆਪੇ ਦੀ ਅਣਹੋਂਦ ਵਿੱਚ ਰਿਹਾ, ਪਸ਼ੂ ਤੇ ਪੱਥਰ ਵਿੱਚ ਰਿਹਾ, ਪਰ ਮੁੜ ਉੱਥੇ ਪੁੱਜਣ ਤੋਂ ਨਾ ਬਚ ਸਕਿਆ। ਉਹ ਸਮਾਂ ਅਵਸ਼ਯ ਆ ਜਾਂਦਾ ਜਦ ਫੇਰ ਉਹ ਆਪੇ ਆਪ ਸੂਰਜ ਦੀ ਧੁੱਪ ਜਾਂ ਚੰਦਰਮਾ ਦੀ ਚਾਂਦਨੀ, ਛਾਂ ਜਾਂ ਮੀਂਹ ਵਿੱਚ ਲੱਭਦਾ ਤੇ ਫੇਰ ਆਪੇ ਵਿੱਚ ਹੁੰਦਾ। ਫੇਰ ਸਿਧਾਰਥ ਔਖੇ ਜੀਵਨ ਗੇੜ ਦੀ ਪੀੜ ਪ੍ਰਤੀਤ ਕਰਦਾ ਤੇ ਸਹਿੰਦਾ।
ਗੋਵਿੰਦ ਉਸ ਦੇ ਪਰਛਾਵੇਂ ਵਾਂਗ ਉਸ ਨਾਲ ਹੀ ਸੀ। ਉਹ ਵੀ ਉਸ ਦੇ ਨਾਲ ਉਸੇ ਰਾਹ ਤੁਰਦਾ ਤੇ ਉਹ ਹਿੰਮਤਾਂ ਕਰਦਾ। ਆਪਣੇ ਕਰਤੱਵ ਦੇ ਸਾਧਨਾਂ ਤੋਂ ਬਿਨਾਂ ਹੋਰ ਗੱਲਾਂ ਉਹ ਘੱਟ ਹੀ ਆਪਸ ਵਿੱਚ ਕਰਦੇ। ਕਈ ਵੇਰ ਉਹ ਪਿੰਡਾਂ ਵਿੱਚ ਆਪਣੇ ਤੇ ਗੁਰੂਆਂ ਲਈ ਰੋਟੀ ਮੰਗਣ ਇਕੱਠੇ ਜਾਂਦੇ। ਤੇਰਾ ਕੀ ਖਿਆਲ ਹੈ ਗੋਵਿੰਦ? ਸਿਧਾਰਥ ਨੇ ਭਿੱਖਿਆ ਮੰਗਣ ਜਾਂਦਿਆਂ ਇੱਕ ਵਾਰ ਪੁੱਛਿਆ। ਕੀ ਤੇਰੇ ਖਿਆਲ ਵਿੱਚ ਅਸੀਂ ਕੁਝ ਅੱਗੇ ਗਏ ਹਾਂ? ਕੀ ਅਸੀਂ ਨਿਸ਼ਾਨੇ ਤੇ ਪੁੱਜ ਗਏ ਹਾਂ? ਗੋਵਿੰਦ ਨੇ ਉੱਤਰ ਦਿੱਤਾ, ਅਸੀਂ ਸਿੱਖਿਆ ਪ੍ਰਾਪਤ ਕੀਤੀ ਹੈ, ਅਜੇ ਸਿੱਖ ਰਹੇ ਹਾਂ। ਸਿਧਾਰਥ, ਤੂੰ ਇੱਕ ਮਹਾਨ ਸਮਾਨਾ ਬਣੇਗਾ। ਤੂੰ ਹਰ ਯੋਗ ਆਸਣ ਛੇਤੀ ਹੀ ਸਿੱਖ ਲਿਆ ਹੈ। ਬਜ਼ੁਰਗ ਸਮਾਨਿਆਂ ਨੇ ਕਈ ਵੇਰ ਤੇਰੀ ਪ੍ਰਸ਼ੰਸਾ ਕੀਤੀ ਹੈ। ਇੱਕ ਦਿਨ ਤੂੰ ਪੂਜਿਆ ਪੁਰਸ਼ ਹੋਵੇਂਗਾ ਸਿਧਾਰਥ। ਸਿਧਾਰਥ ਨੇ ਕਿਹਾ, ਮੈਨੂੰ ਇੰਜ ਨਹੀਂ ਲੱਗਦਾ ਮੇਰੇ ਮਿੱਤਰ। ਮੈਂ ਅੱਜ ਤੱਕ ਜੋ ਸਮਾਨਿਆਂ ਤੋਂ ਸਿੱਖਿਆ ਹੈ, ਉਹੀ ਕੁਝ ਮੈਂ ਹਰ ਸਰਾਂ ਵਿੱਚ ਕਿਸੇ ਵੇਸ਼ਵਾ ਦੇ ਘਰ, ਕਿਸੇ ਮਜ਼ਦੂਰ ਤੇ ਕਿਸੇ ਜਵਾਰੀਏ ਕੋਲੋਂ ਛੇਤੀ ਤੇ ਸੌਖ ਨਾਲ ਹੀ ਸਿੱਖ ਸਕਦਾ ਸੀ। ਗੋਬਿੰਦ ਨੇ ਕਿਹਾ, ਸਿਧਾਰਥ, ਠੱਠਾ ਕਰ ਰਿਹਾ ਹੈ। ਭਲਾ ਤੂੰ ਕਿਸ ਤਰ੍ਹਾਂ ਅੰਤਰ ਧਿਆਨ ਹੋਣਾ, ਪ੍ਰਾਣਾਯਾਮ ਕਰਨਾ ਤੇ ਭੁੱਖ ਪੀੜ ਜਰਨਾ ਇਹਨਾਂ ਪਤਿਤ ਆਤਮਾਵਾਂ ਕੋਲੋਂ ਸਿੱਖ ਸਕਦਾ ਸੈਂ? ਸਿਧਾਰਥ ਨੇ ਧੀਮੇ ਜਿਹੇ ਕਿਹਾ, ਜਿਵੇਂ ਉਹ ਆਪਦੇ ਆਪ ਨਾਲ ਗੱਲਾਂ ਕਰ ਰਿਹਾ ਹੁੰਦਾ ਹੈ। ਧਿਆਨ ਲਾਉਣਾ ਕੀ ਹੈ? ਸਰੀਰ ਤਿਆਗਣਾ ਕੀ ਹੈ? ਵਰਤ ਰੱਖਣਾ ਕੀ ਹੈ? ਪ੍ਰਾਣਾਯਾਮ ਕੀ ਹੈ? ਇਹ ਸਭ ਕੁਝ ਆਪੇ ਤੋਂ ਦੌੜ ਜਾਣਾ ਹੈ। ਇਹ ਆਪੇ ਦੇ ਦੁੱਖ ਤੋਂ ਥੋੜ੍ਹੇ ਸਮੇਂ ਲਈ ਭਾਜ ਹੈ। ਇਹ ਜ਼ਿੰਦਗੀ ਦੀਆਂ ਪੀੜਾਂ ਤੇ ਭੁੱਲਾਂ ਨੂੰ ਥੋੜ੍ਹੇ ਸਮੇਂ ਲਈ ਘਟਾਉਣਾ ਹੈ। ਇੱਕ ਗੱਡਾ ਹੱਕਣ ਵਾਲਾ ਵੀ ਅਜਿਹੀ ਉਡਾਰੀ ਮਾਰ ਲੈਂਦਾ ਹੈ। ਜਦੋਂ ਸਰਾਂ ਵਿੱਚ ਠਹਿਰ ਚੌਲਾਂ ਦੀ ਸ਼ਰਾਬ ਦੇ ਕੁਝ ਪਿਆਲੇ ਜਾਂ ਨਾਰੀਅਲ ਦਾ ਦੁੱਧ ਪੀਂਦਾ ਹੈ ਤਾਂ ਕੇਵਲ ਆਰਜੀ ਨਸ਼ੇ ਲਈ। ਫਿਰ ਉਹ ਆਪੇ ਨੂੰ ਅਨੁਭਵ ਨਹੀਂ ਕਰਦਾ, ਜੀਵਨ ਪੀੜਾ ਨਹੀਂ ਮੰਨਦਾ। ਉਹ ਵੀ ਥੋੜ੍ਹੇ ਸਮੇਂ ਲਈ ਇਹਨਾਂ ਤੋਂ ਬਚ ਨਿਕਲਦਾ ਹੈ। ਉਹ ਚੌਲਾਂ ਦੀ ਸ਼ਰਾਬ ਦਾ ਪਿਆਲਾ ਪੀ ਕੇ ਸੌਂ ਕੇ ਉਹੀ ਕੁਝ ਲੱਭਦਾ ਹੈ ਜੋ ਸਿਧਾਰਥ ਤੇ ਗੋਵਿੰਦ ਬੜੇ ਲੰਮੇ ਅਭਿਆਸਾਂ ਤੇ ਆਸਣਾਂ ਪਿੱਛੋਂ ਸਰੀਰਾਂ ਵਿੱਚੋਂ ਨਿਕਲ ਆਪੇ ਦੀ ਅਣਹੋਂਦ ਵਾਲੀ ਥਾਂ ਰਹਿ ਕੇ ਲੱਭਦੇ ਹਨ। ਗੋਵਿੰਦ ਨੇ ਕਿਹਾ, ਤੁਸੀਂ ਇਸ ਤਰ੍ਹਾਂ ਕਹਿੰਦੇ ਹੋ ਮੇਰੇ ਮਿੱਤਰ, ਜਦ ਇਹ ਜਾਣਦੇ ਹੋ ਕਿ ਸਿਧਾਰਥ ਬੈਲ ਨਹੀਂ ਹੱਕਦਾ ਤੇ ਕੋਈ ਸਮਾਨਾ ਸ਼ਰਾਬੀ ਨਹੀਂ ਹੁੰਦਾ। ਸ਼ਰਾਬੀ ਜ਼ਰੂਰ ਭਾਜ ਲੱਭ ਲੈਂਦਾ ਹੈ। ਹਾਂ, ਜ਼ਰੂਰ ਥੋੜ੍ਹੇ ਸਮੇਂ ਲਈ ਆਰਾਮ ਤੇ ਅਮਨ ਲੱਭ ਲੈਂਦਾ ਹੈ, ਪਰ ਛੇਤੀ ਹੀ ਭਰਮ ਵਿੱਚੋਂ ਨਿਕਲ ਕੇ ਜਿਉਂ ਦਾ ਤਿਉਂ ਫਿਰ ਹਰ ਚੀਜ਼ ਨੂੰ ਪਹਿਲੇ ਵਾਂਗ ਹੀ ਲੱਭਦਾ ਹੈ। ਉਹ ਸਿਆਣਾ ਨਹੀਂ ਬਣਦਾ, ਉਹ ਕੁਝ ਗਿਆਨ ਪ੍ਰਾਪਤ ਨਹੀਂ ਕਰਦਾ, ਉਹ ਉਤਾਂਹ ਨਹੀਂ ਉੱਠਦਾ, ਉੱਚਾ ਨਹੀਂ ਹੁੰਦਾ। ਸਿਧਾਰਥ ਨੇ ਮੁਸਕਰਾ ਕੇ ਕਿਹਾ, ਮੈਂ ਨਹੀਂ ਜਾਣਦਾ, ਮੈਂ ਕਦੇ ਸ਼ਰਾਬੀ ਨਹੀਂ ਰਿਹਾ, ਪਰ ਮੈਨੂੰ, ਯਾਨੀ ਕਿ ਸਿਧਾਰਥ ਨੂੰ ਤਾਂ ਕਿਰਿਆਵਾਂ, ਆਸਨਾਂ ਤੇ ਸਮਾਧੀ ਪਿੱਛੋਂ ਕੇਵਲ ਥੋੜ੍ਹਾ ਜਿਹਾ ਹੀ ਆਰਾਮ ਮਿਲਦਾ ਹੈ ਤੇ ਮੈਂ ਗਿਆਨ ਤੋਂ, ਮੁਕਤੀ ਤੋਂ ਇਤਨਾ ਹੀ ਦੂਰ ਹਾਂ ਜਿਤਨਾ ਗਰਭ ਦਾ ਬੱਚਾ ਹੁੰਦਾ ਹੈ। ਗੋਵਿੰਦ, ਮੈਨੂੰ ਤਾਂ ਇਤਨਾ ਹੀ ਪਤਾ ਹੈ। ਇੱਕ ਹੋਰ ਸਮੇਂ ਜਦ ਸਿਧਾਰਥ ਤੇ ਗੋਵਿੰਦ ਜੰਗਲ ਛੱਡ ਸਾਥੀਆਂ ਤੇ ਗੁਰੂਆਂ ਲਈ ਮੰਗਣ ਜਾ ਰਹੇ ਸਨ, ਤਾਂ ਸਿਧਾਰਥ ਨੇ ਕਹਿਣਾ ਸ਼ੁਰੂ ਕੀਤਾ ਤੇ ਪੁੱਛਿਆ, ਹੇ ਗੋਵਿੰਦ, ਕੀ ਅਸੀਂ ਠੀਕ ਰਾਹ ਜਾ ਰਹੇ ਹਾਂ? ਕੀ ਅਸੀਂ ਕੋਈ ਗਿਆਨ ਪ੍ਰਾਪਤ ਕਰ ਰਹੇ ਹਾਂ? ਕੀ ਅਸੀਂ ਮੁਕਤੀ ਦੇ ਨੇੜੇ ਪੁੱਜ ਰਹੇ ਹਾਂ? ਜਾਂ ਅਸੀਂ ਜੋ ਗੇੜਾਂ ਵਿੱਚੋਂ ਬਚਣਾ ਲੋਚਦੇ ਸੀ, ਸ਼ਾਇਦ ਐਵੇਂ ਚੱਕਰਾਂ ਵਿੱਚ ਪਏ ਹੋਏ ਹਾਂ? ਗੋਵਿੰਦ ਨੇ ਕਿਹਾ, ਅਸੀਂ ਬਹੁਤ ਕੁਝ ਸਿੱਖਿਆ ਹੈ ਸਿਧਾਰਥ, ਅਜੇ ਬਹੁਤ ਕੁਝ ਸਿੱਖਣਾ ਬਾਕੀ ਹੈ। ਅਸੀਂ ਚੱਕਰਾਂ ਵਿੱਚ ਨਹੀਂ ਘੁੰਮ ਰਹੇ, ਅਸੀਂ ਉਤਾਂਹ ਉੱਠ ਰਹੇ ਹਾਂ। ਇਹ ਰਸਤਾ ਵਲੇਵੇਂਦਾਰ ਹੈ ਤੇ ਅਸੀਂ ਬਹੁਤ ਪੌੜੀਆਂ ਅੱਗੇ ਹੀ ਅੱਗੇ ਚੜ੍ਹ ਚੁੱਕੇ ਹਾਂ। ਸਿਧਾਰਥ ਨੇ ਪੁੱਛਿਆ, ਤੇਰੇ ਖਿਆਲ ਵਿੱਚ ਸਾਡੇ ਸਭ ਤੋਂ ਵੱਡੇ ਸਮਾਨੇ ਸਤਿਕਾਰਯੋਗ ਗੁਰੂ ਦੀ ਕਿਤਨੀ ਕੁ ਉਮਰ ਹੋਵੇਗੀ? ਗੋਬਿੰਦ ਨੇ ਦੱਸਿਆ, ਮੇਰਾ ਖਿਆਲ ਹੈ ਕਿ ਸਭ ਤੋਂ ਵੱਡਿਆਂ ਦੀ ਉਮਰ ਸੱਠ ਵਰ੍ਹਿਆਂ ਦੇ ਲਗਭਗ ਹੋਵੇਗੀ। ਸਿਧਾਰਥ ਨੇ ਕਿਹਾ, ਉਹ ਸੱਠ ਸਾਲਾਂ ਦੇ ਹਨ, ਪਰ ਅਜੇ ਉਹਨਾਂ ਨਿਰਵਾਣ ਪ੍ਰਾਪਤ ਨਹੀਂ ਕੀਤਾ। ਉਹ ਸੱਤਰਾਂ ਤੇ ਅੱਸੀ ਵਰ੍ਹਿਆਂ ਦੇ ਵੀ ਹੋ ਜਾਣਗੇ। ਤੂੰ ਤੇ ਮੈਂ ਵੀ ਉਹਨਾਂ ਦੀ ਉਮਰ ਜਿੱਡੇ ਹੋ ਜਾਵਾਂਗੇ। ਆਸਣ ਲਾਵਾਂਗੇ, ਵਰਤ ਰੱਖਾਂਗੇ ਤੇ ਸਮਾਧੀਆਂ ਲਾਵਾਂਗੇ, ਪਰ ਅਸੀਂ ਨਿਰਵਾਣ ਪ੍ਰਾਪਤ ਨਹੀਂ ਕਰਾਂਗੇ, ਨਾ ਉਹ ਤੇ ਨਾ ਅਸੀਂ। ਗੋਵਿੰਦ, ਮੇਰਾ ਯਕੀਨ ਹੈ ਕਿ ਸਾਰੇ ਸਮਾਨਿਆਂ ਵਿੱਚੋਂ ਸ਼ਾਇਦ ਇੱਕ ਵੀ ਨਿਰਵਾਣ ਪ੍ਰਾਪਤ ਨਹੀਂ ਕਰ ਸਕੇਗਾ। ਸਾਨੂੰ ਧਰਵਾਸਾ ਮਿਲਦਾ ਹੈ, ਅਸੀਂ ਮਕਰ ਸਿੱਖਦੇ ਹਾਂ, ਜਿਸ ਨਾਲ ਅਸੀਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ, ਪਰ ਜ਼ਰੂਰੀ ਵਸਤ ਠੀਕ ਰਾਹ ਅਸੀਂ ਨਹੀਂ ਲੱਭਦੇ। ਅਜਿਹੇ ਭਿਆਨਕ ਸ਼ਬਦ ਨਾ ਕਹੋ ਸਿਧਾਰਥ, ਗੋਵਿੰਦ ਨੇ ਕਿਹਾ। ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਇਤਨੇ ਬਹੁਤ ਸਾਰੇ ਵਿਦਵਾਨਾਂ ਵਿੱਚੋਂ, ਇਤਨੇ ਬ੍ਰਾਹਮਣਾਂ ਵਿੱਚੋਂ, ਬਹੁਤ ਤਪਸਵੀਆਂ ਤੇ ਸਯੋਗ ਸਮਾਨਿਆਂ ਵਿੱਚੋਂ, ਇਤਨੇ ਜਗਿਆਸੂਆਂ ਵਿੱਚੋਂ, ਅੰਤਰ ਜੀਵਨ ਤੋਂ ਵਿਕੇ ਹੋਇਆਂ ਵਿੱਚੋਂ, ਇਤਨੇ ਬਹੁਤ ਸਾਧੂਆਂ ਵਿੱਚੋਂ ਕਿਸੇ ਨੂੰ ਵੀ ਠੀਕ ਰਾਹ ਨਹੀਂ ਲੱਭੇਗਾ? ਪਰ ਸਿਧਾਰਥ ਨੇ ਅਜਿਹੇ ਲਹਿਜ਼ੇ ਨਾਲ, ਜਿਸ ਵਿੱਚ ਜਿਤਨਾ ਰੰਜ ਸੀ ਉਤਨਾ ਮਖੌਲ, ਨਰਮ ਪਰ ਕੁਝ ਅਫਸੋਸ ਤੇ ਕੁਝ ਠੱਠੇ ਭਰੀ ਆਵਾਜ਼ ਨਾਲ ਕਿਹਾ, ਛੇਤੀ ਹੀ ਗੋਵਿੰਦ, ਤੇਰਾ ਮਿੱਤਰ ਸਮਾਨਿਆਂ ਦਾ ਰਾਹ, ਜਿਸ ਰਾਹ ਤੇ ਅੱਜ ਤੱਕ ਉਹ ਤੇਰੇ ਨਾਲ ਤੁਰਦਾ ਰਿਹਾ ਹੈ, ਛੱਡ ਜਾਏਗਾ। ਮੇਰੇ ਅੰਦਰ ਪਿਆਸ ਹੈ ਗੋਵਿੰਦ, ਤੇ ਇਸ ਲੰਮੇ ਸਮਾਨਾ ਰਾਹ ਤੇ ਇਹ ਘਟੀ ਨਹੀਂ। ਮੈਂ ਸਦਾ ਗਿਆਨ ਦਾ ਪਿਆਸਾ ਰਿਹਾ ਹਾਂ। ਮੈਂ ਸਦਾ ਸ਼ੰਕਿਆਂ ਤੇ ਸਵਾਲਾਂ ਨਾਲ ਭਰਿਆ ਰਿਹਾ ਹਾਂ। ਸਾਲਾਂ ਬੱਧੀ ਮੈਂ ਬ੍ਰਾਹਮਣਾਂ ਨੂੰ ਸਵਾਲ ਕਰਦਾ ਰਿਹਾ ਹਾਂ। ਸਾਲਾਂ ਤੋਂ ਮੈਂ ਪਵਿੱਤਰ ਵੇਦਾਂ ਤੇ ਸਵਾਲ ਕਰਦਾ ਆਇਆ ਹਾਂ। ਸ਼ਾਇਦ ਗੋਵਿੰਦ ਇਹ ਇਤਨਾ ਹੀ ਲਾਭਦਾਇਕ, ਇਤਨਾ ਹੀ ਚਤੁਰ ਤੇ ਪਵਿੱਤਰ ਹੁੰਦਾ ਜੇ ਮੈਂ ਗੈਂਡੇ ਤੇ ਲੰਗੂਰ ਨੂੰ ਇਹ ਸਵਾਲ ਕਰਦਾ।
ਮੈਂ ਕੁਝ ਸਿੱਖਣ ਲਈ ਗੋਬਿੰਦ ਬੜਾ ਸਮਾਂ ਲੰਘ ਆਇਆ ਹਾਂ ਤੇ ਅਜੇ ਖਤਮ ਨਹੀਂ ਕੀਤਾ ਕਿ ਮਨੁੱਖ ਕੁਝ ਵੀ ਨਹੀਂ ਜਾਣ ਸਕਦਾ। ਇਸ ਲਈ ਮੈਂ ਯਕੀਨ ਰੱਖਦਾ ਹਾਂ ਕਿ ਸਾਰੀਆਂ ਗੱਲਾਂ ਦਾ ਸਾਰ ਇਹ ਹੈ ਕਿ ਕੋਈ ਹੋਰ ਚੀਜ਼ ਵੀ ਹੈ ਜਿਸ ਨੂੰ ਅਸੀਂ ਪੜ੍ਹਾਈ ਨਹੀਂ ਕਹਿ ਸਕਦੇ। ਮੇਰੇ ਮਿੱਤਰ, ਇਹ ਕੇਵਲ ਇਹੀ ਗਿਆਨ ਹੈ ਜੋ ਸਰਬ ਵਿਆਪੀ ਹੈ। ਉਹ ਹੈ ਆਤਮਾ ਜੋ ਮੇਰੇ ਤੇ ਤੇਰੇ ਵਿੱਚ ਹੈ ਤੇ ਹਰ ਜੀਵ ਵਿੱਚ ਹੈ। ਮੇਰਾ ਇਸ ਵਿੱਚ ਯਕੀਨ ਬੱਝਦਾ ਜਾ ਰਿਹਾ ਹੈ ਕਿ ਵਿਦਿਆਧਾਰੀ ਪੁਰਸ਼ ਤੇ ਸਿੱਖਿਆ ਪਾਉਣ ਵਾਲੇ ਨਾਲੋਂ ਇਸ ਗਿਆਨ ਦਾ ਹੋਰ ਕੋਈ ਵੱਡਾ ਵੈਰੀ ਨਹੀਂ। ਇਸ ਤੇ ਗੋਬਿੰਦ ਰਸਤੇ ਵਿੱਚ ਖੜ੍ਹਾ ਹੋ ਬਾਹਾਂ ਉੱਚੀਆਂ ਕਰਕੇ ਕਹਿਣ ਲੱਗਾ, ਸਿਧਾਰਥ, ਅਜਿਹੀਆਂ ਗੱਲਾਂ ਨਾਲ ਆਪਣੇ ਮਿੱਤਰ ਦਾ ਦਿਲ ਨਾ ਦੁਖਾਓ। ਸੱਚਮੁੱਚ ਤੁਹਾਡੇ ਸ਼ਬਦ ਮੈਨੂੰ ਦੁਖਾਂਦੇ ਹਨ। ਸੋਚੋ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਕੋਈ ਸਿੱਖਿਆ ਹੈ ਹੀ ਨਹੀਂ, ਤਾਂ ਸਾਡੀਆਂ ਅਰਦਾਸਾਂ ਤੇ ਪਾਠ ਦਾ ਕੀ ਅਰਥ ਹੋਏਗਾ? ਬ੍ਰਾਹਮਣਾਂ ਦਾ ਸਤਿਕਾਰ ਤੇ ਸਮਾਨਿਆਂ ਦੀ ਪਾਵਨਤਾ ਦਾ ਕੀ ਹੋਏਗਾ? ਸਿਧਾਰਥ, ਇਸ ਤਰ੍ਹਾਂ ਸਾਰੀਆਂ ਚੀਜ਼ਾਂ ਹੀ ਵਿਅਰਥ ਹੋ ਜਾਣਗੀਆਂ। ਧਰਤੀ ਤੇ ਪਵਿੱਤਰ ਕੀ ਹੋਵੇਗਾ? ਸ੍ਰੇਸ਼ਟ ਤੇ ਪੁੰਨ ਕੀ ਹੋਏਗਾ? ਗੋਬਿੰਦ ਨੇ ਉਪਨਿਸ਼ਦਾਂ ਦਾ ਇੱਕ ਸ਼ਲੋਕ ਗੁਣਗੁਣਾਇਆ। ਉਹ ਜਿਸ ਦਾ ਆਦਰਸ਼ਿਕ ਸ਼ੁੱਧ ਮਨ ਆਤਮਾ ਵਿੱਚ ਲੈਅ ਹੋ ਜਾਂਦਾ ਹੈ, ਉਹ ਪਰਮ ਆਨੰਦ ਨੂੰ, ਜਿਸ ਦਾ ਵਰਣਨ ਸ਼ਬਦਾਂ ਵਿੱਚ ਨਹੀਂ ਕੀਤਾ ਜਾ ਸਕਦਾ, ਜਾਣ ਲੈਂਦਾ ਹੈ। ਸਿਧਾਰਥ ਚੁੱਪ ਸੀ। ਉਹ ਬੜਾ ਚਿਰ ਗੋਬਿੰਦ ਦੇ ਕਹੇ ਸ਼ਬਦਾਂ ਤੇ ਸੋਚਦਾ ਰਿਹਾ। ਹਾਂ, ਉਹ ਸਿਰ ਝੁਕਾਈ ਖੜ੍ਹੇ ਵਿਚਾਰਿਆ, ਜੋ ਸਾਨੂੰ ਸਭ ਕੁਝ ਪਵਿੱਤਰ ਦਿਸਦਾ ਹੈ, ਉਸ ਦਾ ਕੀ ਹੋਵੇਗਾ? ਉਸ ਦੇ ਪਿੱਛੋਂ ਕੀ ਰਹਿੰਦਾ ਹੈ? ਬਾਕੀ ਕੀ ਰਹਿ ਜਾਂਦਾ ਹੈ? ਸਾਂਭਿਆ ਕੀ ਜਾਂਦਾ ਹੈ? ਤੇ ਉਸਨੇ ਸਿਰ ਹਿਲਾਇਆ। ਦੋਨਾਂ ਜਵਾਨਾਂ ਨੂੰ ਸਮਾਨਿਆਂ ਨਾਲ ਰਹਿੰਦੇ ਤੇ ਰਲ ਕੇ ਅਭਿਆਸ ਕਰਦਿਆਂ ਤਿੰਨ ਕੁ ਵਰ੍ਹੇ ਹੋ ਗਏ ਸਨ, ਜਦ ਇੱਕ ਦਿਨ ਉਹਨਾਂ ਕਈਆਂ ਕੋਲੋਂ ਇੱਕ ਗੱਲ, ਇੱਕ ਖ਼ਬਰ ਸੁਣੀ, ਸੰਸਾਰ ਤੇ ਗੌਤਮ ਪ੍ਰਸਿੱਧ ਮਹਾਤਮਾ ਬੁੱਧ ਪ੍ਰਗਟ ਹੋਇਆ ਹੈ। ਉਹ ਆਪ ਦੁਨੀਆ ਦੇ ਦੁੱਖਾਂ ਤੇ ਫਤਿਹ ਪਾ ਚੁੱਕਾ ਹੈ ਤੇ ਆਵਾਗੌਣ ਦੇ ਗੇੜ ਨੂੰ ਖੜ੍ਹਾ ਕਰ ਚੁੱਕਾ ਹੈ। ਉਹ ਦੇਸ਼ ਵਿੱਚ ਆਪਣੇ ਭਿਕਸ਼ੂਆਂ ਨਾਲ ਪ੍ਰਚਾਰ ਕਰਨ ਲਈ ਰਟਨ ਕਰ ਰਿਹਾ ਹੈ। ਉਸ ਪਾਸ ਕੋਈ ਧਨ ਦੌਲਤ ਨਹੀਂ, ਘਰ ਤੇ ਇਸਤਰੀ ਕੁਝ ਵੀ ਨਹੀਂ। ਯੋਗੀ ਦਾ ਪੀਲਾ ਚੋਲਾ ਪਾਉਂਦਾ ਹੈ, ਪਰ ਉਹ ਹੈ ਮਹਾਨ ਪੁਰਸ਼, ਉੱਚੀਆਂ ਭੌਂਆਂ ਵਾਲਾ, ਜਿਸ ਅੱਗੇ ਬ੍ਰਾਹਮਣ ਤੇ ਰਾਜਕੁਮਾਰ ਝੁਕਦੇ ਹਨ ਤੇ ਉਹਨਾਂ ਉਸ ਦੇ ਚੇਲੇ ਬਣਨਾ ਸਵੀਕਾਰ ਕੀਤਾ ਹੈ। ਇਹ ਖ਼ਬਰ, ਇਹ ਅਫਵਾਹ, ਇਹ ਕਥਾ ਸੁਣੀ ਗਈ ਤੇ ਇੱਥੇ ਉੱਥੇ ਅੱਗੇ ਫੈਲ ਗਈ। ਬ੍ਰਾਹਮਣ ਇਸ ਬਾਰੇ ਸ਼ਹਿਰਾਂ ਵਿੱਚ ਤੇ ਸਮਾਨੇ ਜੰਗਲਾਂ ਵਿੱਚ ਚਰਚਾ ਕਰਦੇ ਸਨ। ਗੌਤਮ ਬੁੱਧ ਦਾ ਨਾਉਂ ਲਗਾਤਾਰ ਨੌਜਵਾਨਾਂ ਦੇ ਕੰਨਾਂ ਤੱਕ ਵੀ ਪੁੱਜਾ। ਸੁਣ ਕੇ ਕਿਸੇ ਨੇ ਬੁਰਾ ਕਿਹਾ, ਕਿਸੇ ਭਲਾ, ਕਿਸੇ ਸਲਾਹੁਤ ਕੀਤੀ ਤੇ ਕਿਸੇ ਘਿਰਣਾ।
ਜਿਸ ਤਰ੍ਹਾਂ ਪਲੇਗ ਪੈਣ ਤੇ ਜਦ ਦੇਸ਼ ਵੀਰਾਨ ਹੋ ਰਿਹਾ ਹੋਵੇ ਤੇ ਇੱਕ ਅਫਵਾਹ ਉੱਠ ਸਾਰੇ ਦੇਸ਼ ਵਿੱਚ ਫੈਲ ਜਾਏ, ਹਰ ਇੱਕ ਦੀ ਜ਼ਬਾਨ ਤੇ ਚੜ੍ਹ ਜਾਏ ਕਿ ਇੱਕ ਪੁਰਸ਼ ਹੈ ਜੋ ਬੜਾ ਸਿਆਣਾ ਤੇ ਗਿਆਨਵਾਨ ਹੈ, ਉਸ ਦੇ ਬੋਲ ਤੇ ਫੂਕ ਦੁੱਖ ਵਿੱਚ ਫਸਿਆਂ ਨੂੰ ਆਰਾਮ ਦੇਣ ਲਈ ਸਿੱਧ ਹਨ, ਤਾਂ ਕਾਫੀ ਲੋਕ ਇਸ ਤੇ ਵਿਸ਼ਵਾਸ ਕਰਨ ਲੱਗ ਜਾਂਦੇ ਹਨ ਤੇ ਕਈ ਸ਼ੰਕਾ ਵੀ। ਬਹੁਤੇ ਤਾਂ ਤੁਰੰਤ ਅਜਿਹੇ ਸਿਆਣੇ ਤੇ ਦਿਆਲੂ ਨੂੰ ਲੱਭਣ ਤੁਰ ਪੈਂਦੇ ਹਨ। ਇਸੇ ਤਰ੍ਹਾਂ ਸਾਕ ਕੁਲ ਦੇ ਮਹਾਂਪੁਰਸ਼ ਗੌਤਮ ਬੁੱਧ ਬਾਰੇ ਅਫਵਾਹ, ਖੁਸ਼ੀ ਦੀ ਖਬਰ ਸਾਰੇ ਦੇਸ਼ ਵਿੱਚ ਫੈਲ ਗਈ। ਉਸ ਦੇ ਸ਼ਰਧਾਲੂ ਕਹਿੰਦੇ ਸਨ ਕਿ ਉਹ ਪਰਮ ਗਿਆਨਵਾਨ ਹੈ, ਉਸ ਨੂੰ ਆਪਣੇ ਪੂਰਬ ਜਨਮਾਂ ਦੀ ਯਾਦ ਹੈ, ਉਸ ਨੇ ਨਿਰਵਾਣ ਪ੍ਰਾਪਤ ਕਰ ਲਿਆ ਹੈ, ਉਸ ਨੇ ਫੇਰ ਕਦੇ ਜੂਨਾਂ ਦੇ ਚੱਕਰ ਵਿੱਚ ਨਹੀਂ ਮੁੜਨਾ, ਉਸ ਨੇ ਮੁੜ ਕਦੇ ਸਰੀਰ ਦੀ ਕੈਦ ਵਿੱਚ ਨਹੀਂ ਪੈਣਾ। ਬੜੀਆਂ ਅਨੋਖੀਆਂ ਤੇ ਬੇਇਤਬਾਰੀਆਂ ਗੱਲਾਂ ਉਸ ਬਾਰੇ ਕਹੀਆਂ ਜਾਂਦੀਆਂ ਸਨ। ਉਸ ਨੇ ਚਮਤਕਾਰ ਦਿਖਾਏ ਸਨ, ਸ਼ੈਤਾਨ ਤੇ ਜਿੱਤ ਪਾ ਲਈ ਸੀ, ਉਹ ਦੇਵਤਿਆਂ ਨਾਲ ਗੱਲਾਂ ਕਰ ਚੁੱਕਾ ਸੀ। ਉਸ ਦੇ ਵਿਰੋਧੀ ਤੇ ਸ਼ੱਕ ਕਰਨ ਵਾਲੇ ਕਹਿੰਦੇ ਸਨ ਕਿ ਗੌਤਮ ਦੰਭੀ ਹੈ, ਉਸ ਨੇ ਆਪਣੇ ਦਿਨ ਬੜੇ ਐਸ਼ ਵਿੱਚ ਕੱਟੇ ਹਨ, ਉਹ ਯੱਗਾਂ ਤੇ ਬਲੀਆਂ ਦੇਣ ਤੋਂ ਘਿਰਣਾ ਕਰਦਾ ਹੈ, ਗਿਆਨਹੀਨ ਹੈ, ਨਾ ਤਪ ਕਰਨੇ, ਨਾ ਆਸਣ ਲਾਉਣੇ ਤੇ ਨਾ ਹੀ ਕੋਈ ਹੋਰ ਕਿਰਿਆਵਾਂ ਕਰਨੀਆਂ ਜਾਣਦਾ ਹੈ। ਬੁੱਧ ਬਾਰੇ ਫੇਰ ਵੀ ਅਫਵਾਹਾਂ ਬੜੀਆਂ ਖਿੱਚ ਪਾਊ ਸਨ। ਇਹਨਾਂ ਖਬਰਾਂ ਵਿੱਚ ਜਾਦੂ ਸੀ, ਦੁਨੀਆ ਰੋਗੀ ਸੀ, ਜ਼ਿੰਦਗੀ ਔਖੀ ਸੀ ਤੇ ਇੱਥੇ ਇੱਕ ਨਵੀਂ ਆਸ਼ਾ ਦੀ ਝਲਕ ਸੀ। ਇੱਥੇ ਇੱਕ ਆਰਾਮਦੇਹ, ਹਲਕਾ ਤੇ ਆਸਾ ਭਰਿਆ ਸੁਨੇਹਾ ਸੀ। ਹਰ ਥਾਂ ਮਹਾਤਮਾ ਬੁੱਧ ਬਾਰੇ ਚਰਚਾ ਸੀ, ਅਭਿਲਾਸ਼ਾ ਤੇ ਆਸ ਜਾਗ ਪਈ ਸੀ। ਸ਼ਹਿਰਾਂ ਤੇ ਪਿੰਡਾਂ ਵਿੱਚ ਹਰ ਯਾਤਰੀ ਜਾਂ ਓਪਰੇ ਦੀ ਜੋ ਉਸ ਪ੍ਰਸਿੱਧ ਸਾਕਿਆ ਮੁਨੀ ਦੀ ਬ੍ਰਾਹਮਣ ਪੁੱਤਰਾਂ ਕੋਲ ਖਬਰ ਲਿਆਉਂਦਾ, ਉਸ ਦੀ ਉਹ ਬੜੀ ਆਓ ਭਗਤ ਕਰਦੇ। ਜੰਗਲ ਵਿੱਚ ਸਮਾਨਿਆਂ ਸਿਧਾਰਥ ਤੇ ਗੋਵਿੰਦ ਕੋਲ ਇਹ ਸਮਾਚਾਰ ਬੜੇ ਥੋੜ੍ਹੇ ਕਰਕੇ ਪੁੱਜੇ। ਪਰ ਹਰ ਛੋਟੀ-ਮੋਟੀ ਗੱਲ ਵਿੱਚ ਆਸ਼ਾ ਤੇ ਸ਼ੰਕਾ ਦੋਨੇ ਵੇਖੇ ਜਾਂਦੇ। ਸ਼੍ਰੋਮਣੀ ਸਮਾਨਾਂ ਨੂੰ ਇਹ ਗੱਲ ਜੱਚਦੀ ਨਹੀਂ ਸੀ, ਇਸ ਲਈ ਹੋਰ ਸਮਾਨੇ ਇਸ ਬਾਰੇ ਘੱਟ-ਵੱਧ ਹੀ ਗੱਲ ਕਰਦੇ। ਉਸ ਨੇ ਸੁਣਿਆ ਸੀ ਜੋ ਬੁੱਧ ਕਹਾਉਣ ਵਾਲਾ ਪਹਿਲੇ ਤਪਸਵੀ ਹੁੰਦਾ ਸੀ ਤੇ ਜੰਗਲ ਵਿੱਚ ਰਹਿੰਦਾ ਸੀ, ਫਿਰ ਐਸ਼ ਦੀ ਜ਼ਿੰਦਗੀ ਤੇ ਸੰਸਾਰ ਦੀਆਂ ਖੁਸ਼ੀਆਂ ਮਾਣਨ ਲੱਗ ਪਿਆ ਸੀ। ਉਸ ਕੋਲ ਗੌਤਮ ਲਈ ਕੋਈ ਸਤਿਕਾਰ ਨਹੀਂ ਸੀ। ਸਿਧਾਰਥ, ਗੋਵਿੰਦ ਨੇ ਇੱਕ ਵਾਰ ਆਪਣੇ ਮਿੱਤਰ ਨੂੰ ਕਿਹਾ, ਅੱਜ ਮੈਂ ਪਿੰਡ ਵਿੱਚ ਸਾਂ ਤਾਂ ਇੱਕ ਬ੍ਰਾਹਮਣ ਨੇ ਆਪਣੇ ਅੰਦਰ ਆਉਣ ਦਾ ਨਿਯੋਤਾ ਦਿੱਤਾ। ਘਰ ਵਿੱਚ ਮਗਧ ਤੋਂ ਬ੍ਰਾਹਮਣ ਪੁੱਤਰ ਆਇਆ ਹੋਇਆ ਸੀ। ਉਸ ਨੇ ਆਪਣੀਆਂ ਅੱਖਾਂ ਨਾਲ ਬੁੱਧ ਦੇ ਦਰਸ਼ਨ ਕੀਤੇ ਹੋਏ ਸਨ ਤੇ ਉਹਨਾਂ ਨੂੰ ਉਪਦੇਸ਼ ਦਿੰਦੇ ਵੀ ਸੁਣਿਆ ਸੀ। ਸੱਚੀਂ ਮੈਂ ਲਾਲਸਾ ਨਾਲ ਭਰ ਗਿਆ। ਮੈਂ ਚਾਹੁੰਦਾ ਹਾਂ ਕਿ ਅਸੀਂ ਦੋਨੋਂ, ਤੂੰ ਤੇ ਮੈਂ, ਉਸ ਪੂਰਨ ਪੁਰਖ ਦੇ ਮੁਖਾਰਬਿੰਦ ਤੋਂ ਉਸ ਦੇ ਉਪਦੇਸ਼ ਸੁਣਨ ਤੱਕ ਜੀਵੀਏ। ਮੇਰੇ ਮਿੱਤਰ, ਕੀ ਅਸੀਂ ਉਧਰ ਨਹੀਂ ਜਾਵਾਂਗੇ ਤਾਂ ਕਿ ਬੁੱਧ ਦੇ ਆਪਣੇ ਮੂੰਹੋਂ ਉਹਨਾਂ ਦੇ ਬਚਨ ਸੁਣੀਏ?
ਸਿਧਾਰਥ ਨੇ ਕਿਹਾ, ਮੈਂ ਹਮੇਸ਼ਾ ਹੀ ਖਿਆਲ ਕਰਦਾ ਸਾਂ ਕਿ ਗੋਵਿੰਦ ਸਮਾਨਿਆਂ ਕੋਲ ਹੀ ਰਹੇਗਾ। ਮੈਨੂੰ ਯਕੀਨ ਸੀ ਕਿ ਉਸ ਦਾ ਜੀਵਨ ਨਿਸ਼ਾਨਾ ਸੱਠ ਸੱਤਰ ਵਰ੍ਹਿਆਂ ਦੇ ਬੁੱਢੇ ਹੋਣ ਤੱਕ ਸਮਾਨਿਆਂ ਦੀਆਂ ਦੱਸੀਆਂ ਕਿਰਿਆਵਾਂ ਤੇ ਆਸਣਾਂ ਦਾ ਹੀ ਅਭਿਆਸ ਕਰਨਾ ਹੈ। ਪਰ ਮੈਂ ਗੋਵਿੰਦ ਨੂੰ ਕਿੰਨਾ ਥੋੜ੍ਹਾ ਜਾਣਦਾ ਹਾਂ, ਕਿੰਨਾ ਥੋੜ੍ਹਾ ਜਾਣਦਾ ਹਾਂ ਕਿ ਉਸ ਦੇ ਦਿਲ ਵਿੱਚ ਕੀ ਹੈ। ਪਿਆਰੇ ਮਿੱਤਰ, ਤੂੰ ਹੁਣ ਇੱਕ ਨਵੇਂ ਪੱਥ ਤੇ ਚੱਲਣਾ ਚਾਹੁੰਦਾ ਹੈ ਤੇ ਬੁੱਧ ਦੇ ਉਪਦੇਸ਼ ਸੁਣਨ ਲਈ ਜਾਣਾ ਚਾਹੁੰਦਾ ਹੈ। ਗੋਵਿੰਦ ਕਹਿਆ, ਤੈਨੂੰ ਮਖੌਲ ਕਰਕੇ ਖੁਸ਼ੀ ਹੁੰਦੀ ਹੈ ਤਾਂ ਕੋਈ ਗੱਲ ਨਹੀਂ ਸਿਧਾਰਥ, ਪਰ ਕੀ ਤੂੰ ਲਾਲਸਾ ਤੇ ਉਹਨਾਂ ਦੇ ਉਪਦੇਸ਼ ਸੁਣਨ ਦੀ ਚਾਅ ਅਨੁਭਵ ਨਹੀਂ ਕਰਦਾ? ਤੇ ਤੂੰ ਇੱਕ ਵਾਰ ਮੈਨੂੰ ਨਹੀਂ ਸੀ ਕਿਹਾ, ਮੈਂ ਬਹੁਤ ਦੇਰ ਸਮਾਨਿਆਂ ਦੇ ਰਾਹ ਨਹੀਂ ਚੱਲਾਂਗਾ। ਫਿਰ ਸਿਧਾਰਥ ਇਸ ਤਰ੍ਹਾਂ ਹੱਸਿਆ ਕਿ ਉਸ ਦੀ ਆਵਾਜ਼ ਵਿੱਚ ਰੰਜ਼ ਤੇ ਠੱਠੇ ਦੀ ਪਾ ਸੀ। ਉਸ ਨੇ ਕਿਹਾ, ਤੂੰ ਠੀਕ ਕਿਹਾ ਹੈ ਗੋਵਿੰਦ, ਤੂੰ ਖੂਬ ਯਾਦ ਰੱਖਿਆ ਹੈ, ਪਰ ਤੈਨੂੰ ਇਹ ਵੀ ਯਾਦ ਕਰਨਾ ਹੋਵੇਗਾ ਕਿ ਮੈਂ ਹੋਰ ਕੀ ਦੱਸਿਆ ਸੀ ਕਿ ਮੈਨੂੰ ਉਪਦੇਸ਼ਾਂ ਤੇ ਪੜ੍ਹਾਈਆਂ ਵਿੱਚ ਬੇਪ੍ਰਤੀਤੀ ਹੋ ਗਈ ਹੈ। ਪਰ ਠੀਕ ਹੈ, ਵਾਹ ਵਾਹ ਮੇਰੇ ਮਿੱਤਰ, ਮੈਂ ਨਵੇਂ ਉਪਦੇਸ਼ ਸੁਣਨ ਲਈ ਤਿਆਰ ਹਾਂ, ਭਾਵੇਂ ਮੈਨੂੰ ਦਿਲ ਵਿੱਚ ਵਿਸ਼ਵਾਸ ਹੈ ਕਿ ਅਸੀਂ ਅੱਗੇ ਹੀ ਇਸ ਉਪਦੇਸ਼ ਦੇ ਉਸ ਤੋਂ ਵਧੀਆ ਫਲ ਨੂੰ ਭਲੀ ਭਾਂਤ ਚੱਖ ਚੁੱਕੇ ਹਾਂ। ਗੋਬਿੰਦ ਨੇ ਉੱਤਰ ਦਿੱਤਾ, ਮੈਂ ਬੜਾ ਖੁਸ਼ ਹਾਂ ਕਿ ਤੂੰ ਮੰਨ ਗਿਆ ਹੈ, ਪਰ ਮੈਨੂੰ ਦੱਸ ਕਿ ਗੌਤਮ ਦੇ ਉਪਦੇਸ਼ ਸੁਣਨ ਤੋਂ ਪਹਿਲੇ ਹੀ ਤੂੰ ਕਿਸ ਤਰ੍ਹਾਂ ਇਸ ਦੇ ਬਹੁਤ ਕੀਮਤੀ ਫਲ ਦੇ ਭੇਦ ਨੂੰ ਚੱਖ ਸਕਿਆ ਹੈ। ਸਿਧਾਰਥ ਨੇ ਕਿਹਾ, ਚਲੋ ਇਸ ਫਲ ਦਾ ਸਵਾਦ ਮਾਣੀਏ ਤੇ ਭਵਿੱਖ ਵਿੱਚ ਹੋਰ ਵੱਧ ਦੀ ਉਡੀਕ ਕਰੀਏ ਗੋਵਿੰਦ। ਇਹ ਫਲ ਜਿਸ ਲਈ ਅਸੀਂ ਅੱਗੇ ਹੀ ਗੌਤਮ ਦੇ ਕ੍ਰਿਤਗਏ ਹਾਂ, ਇਸ ਗੱਲ ਵਿੱਚ ਹੈ ਕਿ ਉਹ ਸਾਨੂੰ ਲਲਚਾ ਕੇ ਸਮਾਨਿਆਂ ਤੋਂ ਦੂਰ ਲੈ ਗਿਆ ਹੈ। ਜੇ ਅਜੇ ਹੋਰ ਤੇ ਚੰਗੇ ਫਲ ਹਨ ਤਾਂ ਉਹਨਾਂ ਦੀ ਸਬਰ ਨਾਲ ਉਡੀਕ ਕਰੀਏ ਤੇ ਵੇਖੀਏ। ਉਸ ਦਿਨ ਸਿਧਾਰਥ ਨੇ ਸ਼੍ਰੋਮਣੀ ਸਮਾਨਾ ਨੂੰ ਆਪਣੇ ਚਲੇ ਜਾਣ ਦੀ ਗੱਲ ਦੱਸੀ। ਜਿਵੇਂ ਛੋਟਿਆਂ ਤੇ ਸ਼ਿਸ਼ਾਂ ਨੂੰ ਚਾਹੀਦਾ ਹੈ, ਉਵੇਂ ਹੀ ਉਸ ਨੇ ਸੁਸ਼ੀਲਤਾ ਤੇ ਸ਼ਰਮ ਨਾਲ ਬਜ਼ੁਰਗ ਨੂੰ ਦੱਸਿਆ। ਪਰ ਉਹ ਬ੍ਰਿਧ ਪੁਰਸ਼ ਬੜਾ ਗੁੱਸੇ ਹੋਇਆ ਕਿ ਦੋਨੋਂ ਨੌਜਵਾਨ ਉਸ ਨੂੰ ਛੱਡ ਜਾਣਾ ਚਾਹੁੰਦੇ ਹਨ ਤੇ ਉੱਚੀ ਆਵਾਜ਼ ਵਿੱਚ ਉਹਨਾਂ ਦੋਨਾਂ ਨੂੰ ਚੰਗੀ ਕਰੜੀ ਝਾੜ ਪਾਈ। ਗੋਬਿੰਦ ਹੱਕਾ ਬੱਕਾ ਰਹਿ ਗਿਆ, ਪਰ ਸਿਧਾਰਥ ਨੇ ਗੋਬਿੰਦ ਦੇ ਕੰਨ ਕੋਲ ਬੁੱਲ੍ਹ ਲਿਜਾ ਕੇ ਹੌਲੀ ਜਿਹੀ ਕਿਹਾ, ਹੁਣ ਮੈਂ ਬਾਬੇ ਨੂੰ ਦੱਸਾਂਗਾ ਕਿ ਮੈਂ ਉਸ ਕੋਲੋਂ ਕੀ ਕੁਝ ਸਿੱਖਿਆ ਹੈ। ਉਹ ਬਿਰਧ ਸਮਾਨੇ ਦੇ ਨੇੜੇ ਹੋ ਕੇ ਖੜੋ ਗਿਆ, ਮਨ ਨੂੰ ਇਕਾਗਰ ਕੀਤਾ, ਬਿਰਧ ਪੁਰਸ਼ ਦੀਆਂ ਅੱਖਾਂ ਵਿੱਚ ਦੇਖਿਆ ਤੇ ਇੱਕੋ ਨਜ਼ਰ ਨਾਲ ਉਸ ਨੂੰ ਕੀਲ ਲਿਆ। ਕੀਲ ਕੇ ਹਿਪਨੋਟਾਈਜ਼ ਕਰ ਗੂੰਗਾ ਬਣਾ ਬਿਠਾ ਲਿਆ। ਉਸ ਦੇ ਮਨ ਤੇ ਫਤਿਹ ਪਾ ਲਈ ਅਤੇ ਉਸ ਨੂੰ ਚੁੱਪਚਾਪ ਆਪਣੀ ਮਰਜ਼ੀ ਅਨੁਸਾਰ ਕੰਮ ਕਰਨ ਦਾ ਹੁਕਮ ਦਿੱਤਾ।
ਬਿਰਧ ਪੁਰਸ਼ ਚੁੱਪ ਹੋ ਗਿਆ। ਉਸ ਦੀਆਂ ਅੱਖਾਂ ਚਮਕੀਆਂ, ਇਰਾਦਾ ਨਿਰਬਲ ਹੋ ਗਿਆ, ਬਾਹਾਂ ਹੇਠ ਲਮਕ ਪਈਆਂ। ਸਿਧਾਰਥ ਦੇ ਜਾਦੂ ਹੇਠ ਹੁਣ ਉਹ ਸ਼ਕਤੀਹੀਣ ਸੀ। ਸਿਧਾਰਥ ਦੇ ਮਨ ਨੇ ਸਮਾਨੇ ਦੇ ਮਨ ਤੇ ਫਤਿਹ ਪਾ ਲਈ। ਉਸ ਨੂੰ ਉਹ ਕੁਝ ਕਰਨਾ ਪਿਆ ਜੋ ਉਸ ਨੂੰ ਕਰਨ ਲਈ ਕਿਹਾ ਗਿਆ ਸੀ। ਸੋ ਬ੍ਰਿਧ ਪੁਰਸ਼ ਨੇ ਕਈ ਵੇਰ ਝੁਕ ਕੇ ਨਮਸਕਾਰ ਕੀਤੀ, ਅਸ਼ੀਰਵਾਦ ਦਿੱਤਾ ਤੇ ਸੋਹਣੇ ਸਫ਼ਰ ਲਈ ਥਥਲਾਉਂਦਿਆਂ ਸ਼ੁਭ ਇੱਛਾਵਾਂ ਭੇਟ ਕੀਤੀਆਂ। ਨੌਜਵਾਨਾਂ ਨੇ ਉਸ ਦਾ ਧੰਨਵਾਦ ਕੀਤਾ, ਮੁੜ ਵੀ ਨਮਸਕਾਰ ਕੀਤੀ ਤੇ ਦੋਨੋਂ ਉਸ ਕੋਲੋਂ ਵਿਛੜ ਤੁਰੇ। ਰਸਤੇ ਵਿੱਚ ਗੋਬਿੰਦ ਨੇ ਕਿਹਾ, ਸਿਧਾਰਥ, ਜਿਤਨਾ ਕੁ ਮੈਨੂੰ ਪਤਾ ਸੀ, ਤੂੰ ਉਸ ਤੋਂ ਵੱਧ ਸਮਾਨਿਆਂ ਤੋਂ ਸਿੱਖਿਆ ਹੈ। ਬਿਰਧ ਸਮਾਨੇ ਨੂੰ ਵੱਸ ਵਿੱਚ ਕਰਨਾ ਔਖਾ ਹੀ ਨਹੀਂ, ਬਹੁਤ ਔਖਾ ਹੈ। ਸੱਚ ਹੈ ਕਿ ਜੇ ਤੂੰ ਉੱਥੇ ਕੁਝ ਚਿਰ ਹੋਰ ਠਹਿਰਦਾ ਤਾਂ ਛੇਤੀ ਪਾਣੀ ਤੇ ਤੁਰਨਾ ਸਿੱਖ ਲੈਂਦਾ। ਮੈਨੂੰ ਪਾਣੀ ਤੇ ਤੁਰਨ ਦੀ ਕੋਈ ਇੱਛਾ ਨਹੀਂ, ਸਿਧਾਰਥ ਨੇ ਕਿਹਾ। ਬੁੱਢੇ ਸਮਾਨਿਆਂ ਨੂੰ ਅਜਿਹੀਆਂ ਸਿੱਧੀਆਂ ਨਾਲ ਆਪਣੇ ਆਪ ਨੂੰ ਤਸੱਲੀ ਦੇ ਲੈਣ ਦੇ।